ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਸਾਰਿਆਂ ਨੂੰ ਵੀ ਦਸਵੀਂ ਹੈ ਤੇ ਅੱਜ ਰੋਟੀ ਦੀ ਤਿਆਰੀ ਹੋ ਰਹੀ ਹੈ ਦਸਵੀਂ ਦੀ।
ਅੱਜ ਦਸਵੀਂ ਜੱਪੂ ਲੈ।
ਜਪਨੂਰ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਆਹਾ,
ਹਾਏ ਹਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਨਹਾਉਣ ਜਾ ਰਿਹਾ ਤੇ
ਮੈਂ ਤਾਂ ਅਜੇ ਰੱਖੀ ਹੈ, ਅਜੇ ਉਹ ਬਣ ਗਿਆ।
ਸਬਜ਼ੀ ਬਣ ਗਈ, ਸਬਜ਼ੀ ਬਣ ਚੁੱਕੀ ਹੈ,
ਹਾਂ, ਸਬਜ਼ੀ ਬਣ ਗਈ, ਖੀਰ ਬਣ ਗਈ। ਖੀਰ ਖੀਰ ਖੀਰ।
ਖੀਰ ਬਣਾ ਰਹੀ ਹੈ ਰਮਨ।
ਉਹ ਪਾਣੀ ਉਬਲ ਗਿਆ, ਪਾਣੀ ਹਟੇ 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 ਹਟੇ।
ਇਹ ਕੀ ਬਣਾਇਆ, ਇਹ ਕੀ ਤਰ੍ਹਾਂ?
ਚਾਵਲ ਅਜੇ ਧਰੇ ਉਬਲਣ ਨੂੰ ਮੈਂ ਕਿਹਾ।
ਅੱਛਾ, ਬਾ ਐਂ ਬਣਦੇ ਹੁੰਦੇ ਆ।
ਸਬਜ਼ੀ ਬੰਦ ਕਰਦਾ ਹੁਣ।
ਸਬਜ਼ੀ ਬਣ ਗਈ ਹੋਊਗੀ।
ਮੈਂ ਨਾ ਝਾੜ ਕਰੇਲੇ ਬਣਾਏ ਨੇ ਇੱਥੇ ਨਾ, ਪਹਿਲੀ ਵਾਰ ਸੁਣਿਆ ਮੈਂ, ਦੇਖੇ ਵੇ ਦੇਖੇ ਵੀ ਪਹਿਲੀ ਵਾਰ ਹੈ ਤੇ ਸੁਣੇ ਵੀ ਪਹਿਲੀ ਵਾਰ ਹੈ ਤੇ ਅੱਜ ਬਣਾਏ ਵੀ ਪਹਿਲੀ ਵਾਰ ਹੈ। ਦੇਖਦੇ ਆ ਕਿਵੇਂ ਬਣਿਆ। ਮੈਂ ਨਾ ਲੂਣ ਬੜਾ ਘੱਟ ਪਾਇਆ ਮੋਟੇ, ਕਿਉਂਕਿ ਲੂਣ ਪਹਿਲਾਂ ਹੀ ਲਾ ਕੇ ਰੱਖਿਆ ਸੀ ਨਾ, ਤੇ ਲੂਣ ਬਹੁਤ ਘੱਟ ਪਾਇਆ,
ਹੂੰ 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 ਲੂਣ ਖਿੱਚ ਲੈਂਦੇ ਹੁੰਦੇ ਨਾ ਕਰੇਲੇ।
ਤਾਂ ਕਰਕੇ ਮੈਂ ਕਿਉਂਕਿ
ਹਟ ਜਾ ਜਪਨੂਰ, ਕੱਪੜੇ ਤਾਂ ਮੈਂ ਹਜੇ ਪਾਉਣੇ ਆ ਯਾਰ, ਪਹਿਲਾਂ ਹੀ ਲਵੇੜੀ ਜਾਣਾ ਤੂੰ ਤਾਂ।
ਜੱਪੂ ਨਾ ਕਰ ਪੁੱਤ, ਬੰਦ ਕਰਦਾ ਹੁਣ।
ਗੰਦੇ ਕੰਮ ਨਹੀਂ ਕਰੀਦੇ ਪਤਾ। ਤੂੰ ਇੰਨਾ ਸਿਆਣਾ ਪੁੱਤ ਆ, ਰੋਟੀਆਂ ਬਣਾਉਣ ਲੱਗ ਗਿਆ ਹੁਣ ਮੇਰਾ ਪੁੱਤ ਆ, ਤੇਰੇ ਕੱਪੜਿਆਂ ਨਾਲ ਪੂੰਝੀ ਜਾਂਦਾ ਰਮਨ।
ਨਾ ਪੁੱਤ, ਕੁੱਟ ਖਾਏਗਾ। ਇਹ ਤਾਂ ਭੁੱਜੀ ਜੀ ਰਾਤੀ ਤੇ ਦਾਲ ਬਣਾਉਂਦੇ ਆ,
ਤੂੰ ਸਿਆਣਾ ਬਾਬੇ। ਤੇ ਜਪਨੂਰ ਖਾ ਰਿਹਾ ਹੈਗਾ ਚਮਚਿਆਂ ਦੇ ਲਾ ਲਾ। ਕੀ ਖਾਣਾ ਜਪਨੂਰ? ਕੀ ਆ ਇਹ?
ਮੂੰਗੀ ਦੀ ਦਾਲ ਬਣਾਵਾਂਗੇ, ਮੂੰਗੀ ਦੀ ਦਾਲ ਬਣਾਵਾਂਗੇ।
ਹੈਂ, ਚਾਕਲੇਟ? ਰਾਤ ਰੋਟੀ ਬਣਾਈ ਸੀ ਮੇਰੇ ਪੁੱਤ ਨੇ, ਬਹੁਤ ਸ਼ਾਦ ਬਣੀ ਸੀ ਬਾਈ। ਆਪਾਂ ਵੀ ਨਾਂ ਨੂੰ ਲਏ, ਬਾਬਾ ਜੀ ਦਾ ਪ੍ਰਸ਼ਾਦਾ ਛਕਣ ਲਈ ਤਿਆਰ ਆ। ਤੇ ਜਪਨੂਰ ਵੀ ਰੁਮਾਲ ਬੰਨ ਰਿਹਾ ਗਾ ਆਪਦੇ। ਜਪਨੂਰ, ਬਾਬਾ ਜੀ ਦਾ ਪ੍ਰਸ਼ਾਦਾ ਛਕਣਾ ਤੁਸੀਂ? ਅੱਛਾ ਹਾਂ। ਤੇ ਰਮਨ ਤਿਆਰ?
ਹਾਂ, ਬਸ ਬਣ ਗਈ। ਜੱਪੂ ਤੁਸੀਂ ਨਾ ਛੇੜੋ ਕੁਛ।
ਜਪਨੂਰ ਨੂੰ ਲਾ ਦੇ, ਜਪਨੂਰ ਨੂੰ ਲਾ ਦੇ। ਜਪਨੂਰ ਵਧੀਆ ਰੋਟੀ ਲਾਉਂਦਾ।
ਨਾ ਨਾ ਆ
ਜਪਨੂਰ ਤੁਸੀਂ ਇੱਧਰ ਆਓ ਪਤਾ ਜੀ। ਇੱਧਰ ਵੀ ਛੋਟੇ ਜਿਹੇ ਬਾਬਾ ਜੀ ਤਿਆਰ ਹੋ ਗਏ ਆ, ਸੋਹਣੇ ਲੱਗਦੇ ਪਤਾ। ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿ ਦਿਓ, ਬੁਲਾ ਦਿਓ। ਸਤਿ ਸ਼੍ਰੀ ਅਕਾਲ ਜੀ ਕਰ ਦਿਓ ਫਿਰ।
ਬਾਬਾ ਜੀ ਦੀ ਰੋਟੀ ਇੱਧਰ ਹੀ ਰੱਖਦਾ ਫਿਰ ਮੈਂ, ਪੌੜੀਆਂ ਬਾਹਰ ਤੇ ਖਾਂਦੇ ਹੈ।
ਹਾਂਜੀ, ਹੁਣ ਆਏ ਸੀ ਅਸੀਂ ਬਾਬੇ ਦੇ ਮੱਥਾ ਟੇਕਣ। ਉਹ ਖੜਾ ਜਪਨੂਰਾ। ਜਪਨੂਰੇ ਹਰੇ ਭਰੇ ਖੇਤ ਕਿੰਨੇ ਘੈਂਟ ਲੱਗਦੇ ਆ। ਨੂਰ, ਨੂਰ ਵਿੱਚ ਨਾ ਡਿੱਗ ਪਈ, ਆਏ ਓਏ ਟੋਹਾ ਵਿੱਚ। ਇੱਧਰ ਉਧਰ ਜਾ, ਮੰਮਾ ਕੋਲ ਜਾ ਵੜੋ।
ਓਏ ਚਲੋ
ਭੈਣ ਨੇ ਇੰਸਟਾਗ੍ਰਾਮ ਤੇ ਨਾ ਕਮੈਂਟ ਕਰਕੇ ਪੁੱਛਿਆ ਸੀਗਾ ਕਿ ਜਪਨੂਰ ਕਿੰਨੇ ਟਾਈਮ ਦੀ ਹੋ ਗਈ। ਇਹ ਭੈਣੇ ਹੋ ਗਈ ਇੱਕ ਸਾਲ ਤੇ ਸੱਤ ਮਹੀਨਿਆਂ ਦੀ।
ਪਾਣੀ ਬੜਾ ਮਿਲਦਾ ਹੈ।
ਹਾਂ, ਅਰਸ਼ ਤੋਂ ਪਵਾਲਾ ਵਿੱਚ ਨਾ ਡੈ ਪਈ। ਨੂਰੇ ਕਿੱਥੇ ਆ ਗਿਆ ਓਏ ਪੁੱਤਰ ਜੀ? ਵਿੱਚ ਡੈ ਪੋਗੇ, ਉੱਤਰ ਕੇ ਆ ਜਾਓ ਵਿੱਚ ਦੀ। ਬਹਿ ਕੇ ਬਹਿ ਕੇ ਬਹਿ ਕੇ ਬਹਿ ਕੇ ਲੰਘੋ, ਬਹਿ ਕੇ ਬਹਿ ਕੇ ਪੁੱਤ, ਬਹਿ ਕੇ। ਥੱਲੇ ਬਹਿ ਜਾਓ, ਥੱਲੇ ਬਹਿ ਜਾਓ, ਬਹਿ ਕੇ ਲੰਘੋ। ਏ ਆ ਤੇਰੀ, ਇਧਰ ਨਾ ਜਾਈਂ, ਇਧਰ ਗਾਰਾ ਪੁੱਤ। ਨੂਰ ਗਾਰਾ, ਇੱਥੇ ਮਿੱਟੀ ਲੱਗ ਜੂ। ਇੱਧਰ ਨਿਕਲਿਆ, ਇੱਧਰ ਨਿਕਲਿਆ, ਇੱਥੋਂ ਦੀ ਨਿਕਲਿਆ। ਹੁਣ ਇਹਨੇ ਗੇੜੀ ਕੱਢੀ ਜਾਣੇ ਵਿੱਚ ਖਾਲ ਦੇ। ਚੱਕੋ, ਹੋ ਜਾਂਦੀ ਬਾਹਰ। ਓਏ ਸ਼ਾਬਾ। ਹਾਂ, ਕੀ ਹੈ ਲਾਡੂ? ਆ ਵੇ ਸੱਟ ਖਾ ਲੇਗਾ ਪੁੱਤ, ਸਿੱਧਾ ਉਤਰਦਾ ਤੂੰ, ਬਹਿ ਕੇ ਉਤਰੀਦਾ ਹੁੰਦਾ। ਹੈਂ? ਮੋਟਰ, ਹਾਂ ਮੋਟਰ ਚੁੱਚੂ ਗਾਤਾ। ਜਪਨੂਰ ਫਿਰਦਾ ਨਜ਼ਾਰੇ ਲੁੱਟਦਾ।
ਹੋਰ
ਗੰਦਾ ਬੱਚਾ ਤੂੰ ਤਾਂ।
ਹੈ
ਮੈਂ ਕਿਹਾ ਜਪਨੂਰ ਨਜ਼ਾਰੇ ਲੁੱਟਦਾ ਫਿਰਦਾ।
ਆਹੋ ਜੱਪੂ ਇੱਧਰ ਆ ਜਾਓ, ਆ ਚਲੀਏ
ਇੱਧਰ ਆ ਜਾ ਪੁੱਤ,
ਮੈਂ ਤਾਂ ਤੁਰਦਾ ਯਾਰ ਤੁਹਾਡੇ ਨਾਲ ਪਹਿਲਾਂ।
ਪਾਪਾ ਕੋਲ ਉਹਦੇ। ਆ ਮੈਂ ਹੱਥ ਹੈਂਡ ਹੈਂਡ ਫੜੂ, ਮਿੱਟੀ ਲੱਭ ਕੇ ਲਿਆਈ ਜੇ।
ਤੂੰ ਤੁਰ ਜਾ। ਹਾਂ ਆ ਜਾਓ, ਆ ਚੱਲ ਗਏ। ਛੱਡ ਦੇ ਮਿੱਟੀ,
ਉਹਨੂੰ ਚੰਗੀ ਤਰ੍ਹਾਂ ਮਿਲ ਗਈ ਖਾਣ ਨੂੰ।
ਮਿੱਟੀ ਨਹੀਂ ਖਾਵਤ ਹੈ।
ਉਹ ਵੀਰਾ ਚੱਲਾ, ਵੀਰਾ ਵੀਰਾ ਜਾ ਰਿਹਾ। ਅਰਸ਼ ਰੁਕ ਜਾ।
ਇੱਧਰ ਚੱਕੀ ਜਪ ਨੂੰ, ਚੱਕੋ ਇੱਧਰ।
ਚਲੋ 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 ਚਲੀਏ ਘਰੇ। ਬਾਬਾ ਜੀ ਨੂੰ ਜੈ ਕਰ ਦੋ, ਫਿਰ ਚੱਲੀਏ ਘਰੇ। ਚਲੋ ਇੱਧਰ ਨੂੰ ਲੰਘੋ ਉੱਤੇ, ਉਧਰ ਅੱਛੀ ਅੱਛੀ ਦੇ ਪਿੱਛੇ ਜਾਓ।
ਗੁਜ਼ਰ ਗਈ ਕਿ ਆ ਜਾ, ਚੱਲ ਗਏ,
ਚਲੋ ਮੈਂ ਬਣਾਨੀ ਹੁਣ, ਚਲੋ ਚਲੀਏ। ਉਧਰ ਨਹੀਂ ਜਾ, ਉਹ ਤੇ ਖਾਨ ਖਾਲੀ ਖੇਤ ਮਿਲ ਰਿਹਾ ਨਾ ਉਹਨੂੰ।
ਆ ਚੱਲ ਗਏ।
ਆ ਮਿੱਟੀ
ਮੈਂ ਚੱਲਿਆ, ਲੈ ਕੇ ਨਹੀਂ ਜਾਣਾ।
ਮੋਟੇ ਉਹਨਾਂ ਦਾ ਘਰੇ ਉਹ ਹੈ ਨਾ ਉਹ, ਹੈਲੋ, ਉਹਨਾਂ ਦਾ ਘਰ ਉਹ ਹੈ ਨਾ
ਹਾਂ ਆਹੋ ਕਰ ਲਾ ਯਾਰ, ਤੂੰ ਘਰ ਤੋਂ ਕੀ ਲੈਣਾ?
ਜਿਨ੍ਹਾਂ ਦੇ ਘਰ ਅਸੀਂ ਗਏ ਨਹੀਂ ਸੀ, ਜਿਨ੍ਹਾਂ ਦੀ ਵਾਈਫ ਬਿਮਾਰ ਸੀ ਨਾ, ਉਹਨਾਂ ਦਾ ਘਰ ਇੱਥੇ ਨੇੜੇ ਹੀ ਪੈਂਦਾ, ਉਹ ਸਾਹਮਣੇ ਨਜ਼ਰ ਆਉਂਦਾ।
ਨੇੜੇ ਨਹੀਂ ਪੈਂਦਾ, ਤੂੰ ਵੀ ਦੂਰ ਨੇੜੇ ਲੱਗਦਾ।
ਨੇੜੇ ਲੱਗਦਾ ਆ ਉਹ ਖੇਤਾਂ ਕਰਕੇ, ਖੇਤ ਖਾਲੀ ਹੈ ਨਾ ਹੁਣ। ਜੱਪੂ ਆਜੋ, ਆ ਉੱਥੋਂ ਤੱਕ ਤੁਰ ਕੇ ਚੱਲੀਏ, ਆਜੋ।
ਚਲੋ ਜਾ ਵੜੋ ਮੰਨੋ।
ਉਹ ਤੇ ਹੋਰ ਹੀ ਕਿਤੇ ਜਾਈ ਜਾਂਦੀ ਹੈ। ਹਾਏ ਮਾਊ ਆ ਜਾਊਗਾ, ਮਾਊ ਆ ਜਾਊਗਾ। ਉਹ ਪਾਪਾ ਬਹਿ ਗਏ, ਪਾਪਾ
ਇੱਧਰ ਨਹੀਂ।
ਇੱਥੇ ਉੱਤੇ, ਇਹਦੇ ਇੱਥੇ ਉੱਤੇ ਕਰੀ ਜਾਂਦੀ ਹੈ।
ਚਲੋ ਆਜੋ ਨੂਰੇ, ਆ ਚੱਲ ਗਏ।
ਆਪਾਂ ਜਾ ਰਹੇ ਫਿਰ, ਆਪਾਂ ਚਲੋ ਚੱਲੀਏ।
ਚਲੋ ਚਲੋ ਗਏ, ਆਪੇ ਬਿੱਲੀ ਖਾ ਜੂਗੀ ਉਹਨੂੰ ਆਪੇ।
ਆਪਾਂ ਜੱਪੂ ਨੂੰ ਬਿੱਲੀ ਖਾਊ, ਕੈਟੀ ਖਾਊ, ਡੋਗੀ ਖਾਊ।
ਆ ਇੱਥੇ ਨਾ ਉਹ ਰਹਿੰਦਾ ਗਾ ਇੱਥੇ, ਉਹ ਰਹਿੰਦਾ ਗਾ, ਕੀ ਕਹਿੰਦੇ ਹੁੰਦੇ ਉਹਨੂੰ, ਚੂਹਾ।
ਹਾਏ, ਚੂਹਾ ਆ ਜਾਊਗਾ। ਚਲੋ ਚਲੋ, ਤੁਰ ਕੇ ਚਲੋ, ਤੁਰ ਕੇ ਚਲੋ।
ਆ ਚੂਹਾ।
ਭੱਜ ਭੱਜ ਕੇ ਆ ਰਹੀ ਜੇ। ਪੱਪਲ ਉਤਰ ਗਈ। ਜੱਪੂ ਦੇਖ, ਸਨਸੈਟ ਹੋਣ ਵਾਲਾ। ਉਹ ਦੇਖ, ਸਨ ਕਿੱਥੇ ਹੈ? ਸੂਰਿਆ ਕਿੱਥੇ? ਸੂਰਜ, ਸੂਰਜ ਕਿੱਥੇ ਹੈ? ਆਂਟੀ ਪਤਾ ਹੁਣੇ ਯਾਦ ਕਰ ਇੱਥੇ ਪਾਪਾ ਦੇ।
ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਦਸਵੀਂ ਆ ਤੇ ਅਸੀਂ ਆਪਾਂ ਸਾਰਿਆਂ ਨੇ, ਤੁਸੀਂ ਤਕਰੀਬਨ ਰੋਟੀ ਖਵਾਈ ਹੋਊਗੀ ਹਨਾ, ਤੇ ਰੋਟੀ ਖਵਾ ਕੇ ਉਸ ਤੋਂ ਬਾਅਦ ਸ਼ਾਮ ਨੂੰ ਜੋਤ ਧੂਪ ਕਰਕੇ ਬਾਬਾ ਜੀ ਦੇ।
ਕੱਲ ਵਾਲੀ ਵੀਡੀਓ ਬਾਅਦ ਵਿੱਚ ਆ। ਮੈਂ ਹੁਣੇ ਹੀ ਸੂਟ ਕੱਢ ਕੇ ਹਟੀ, ਮੈਂ ਕਿਹਾ ਮੈਂ ਹੋਰ ਕੱਢ ਲਾਂ। ਹਾਏ ਮੈਂ ਮਰ ਜਾ। ਸ਼ਾਮ ਹੀ ਹੈ, ਸ਼ਾਮ ਹੀ ਹੈ, ਸ਼ਾਮ
ਤੇ ਬਾਕੀ ਮੈਂ ਦਾਲ ਧਰ ਕੇ ਆਇਆ, ਰਮਨ ਤਾਏ ਕੇ ਘਰੇ ਗਈ ਵੀ ਆ, ਤੇ ਸਬਜ਼ੀ ਸੁਬਾਹ ਬਣੀ ਸੀਗੀ ਤੇ ਉਹ ਝਾੜ ਕਰੇਲੇ ਲਿਆਂਦੇ ਸੀ ਮੈਂ, ਉਹ ਥੋੜ੍ਹੇ ਜਿਹੇ ਬਣ ਗਏ, ਅੱਧਾ ਕੁ ਕਿਲੋ ਲਿਆਂਦੇ ਸੀਗੇ ਮੈਂ, ਤੇ ਉਹ ਬਣੇ ਸਵਾਦ ਸੀਗੇ, ਮਾੜੇ ਜਿਹੇ ਖਾਧੇ ਮੈਂ ਤਾਂ ਵੀ ਇੱਕ ਸਿਰਫ ਬਾਬੇ ਦੀ ਪ੍ਰਸ਼ਾਦ ਦਾ ਛਕਣਾ ਸੀਗਾ ਇਸ ਕਰਕੇ। ਮੋਟੋ ਤੂੰ ਕੀ ਕਰੀ ਜਾਨੀ?
ਆ। ਮੈਂ ਸੂਟ ਕੱਢ ਰਹੀ ਹਾਂ।
ਅੱਛਾ,
ਆਂਟੀ ਨੂੰ ਫੋਨ ਕਰਕੇ ਬੁਲਾਇਆ ਸੀ, ਮੈਂ ਕਿਹਾ ਜਿਹੜੇ ਨਹੀਂ ਪਾਣੇ, ਉਹ ਜਿਹੜੀ ਕੁੜੀ ਨਹੀਂ ਆਂਟੀ ਦੇ ਦਿੰਦੇ ਉਹਨੂੰ। ਮੈਂ ਕਿਹਾ ਉਹਨੂੰ ਦੇ ਦੇਣਗੇ, ਉਹ ਪਾ ਲੇਗੀ ਜਦ ਕਿਸੇ।
ਨਹੀਂ ਆਂਟੀ ਨੂੰ ਯਾਦ ਕੀਤਾ ਹੀ ਸੀ, ਆਂਟੀ ਆ ਗਈ। ਆਂਟੀ ਤੇ ਤੇ ਇੱਕ ਨਾ ਵੀਰ ਸਿੰਗਰ ਆ ਅਮਨ ਭੰਗੂ, ਉਹਨਾਂ ਦਾ ਨਾ Song ਆਇਆ ਨਜ਼ਾਰੇ Song। ਉਹ ਭੈਣ ਉਹਨਾਂ ਦੀ ਸਿਸਟਰ ਸੀਗੀ ਜਿਹੜੇ, ਤੇ ਉਹ ਨਾ ਕਾਫੀ ਦਿਨਾਂ ਤੋਂ ਕਮੈਂਟ ਕਰ ਰਹੇ ਸੀਗੇ ਤੇ ਵੀ ਦੀਦੀ ਵੀਰੇ ਤੁਸੀਂ ਵੀ ਉਹਦੇ 'ਤੇ ਸ਼ਾਰਟ ਪਾਓ ਹੈ ਨਾ।
ਆਹ ਕਾਲੀ ਸਲਵਾਰ,
ਅਤੇ ਕੱਲ੍ਹ ਭੈਣ ਨੇ ਨਾ ਆਪਦੇ I D 'ਤੇ ਉਹ ਸ਼ਾਰਟ ਪਾ ਕੇ ਫਿਰ ਸਾਨੂੰ ਕਮੈਂਟ ਕੀਤਾ ਗਾ, ਅਤੇ ਫਿਰ ਅਸੀਂ ਉਹ ਸ਼ਾਰਟ ਨਜ਼ਾਰੇ ਤੁਸੀਂ ਦੇਖਿਆ ਹੀ ਹੋਊਗਾ ਤਕਰੀਬਨ ਸਾਰਿਆਂ ਨੇ, ਅਤੇ ਉਹ ਫਿਰ ਪਾਇਆ।
ਇਹ ਸਿਰਫ ਕਾਲੀ ਸਲਵਾਰ ਹੀ ਹੈ, ਠੀਕ ਹੈ।
ਕੋਈ ਗੱਲ ਨਹੀਂ ਭੈਣੇ ਵੀ ਜਿਹੜੀ ਤੁਹਾਡਾ ਬ੍ਰਦਰ ਆ, ਸਾਡਾ ਬ੍ਰਦਰ, ਠੀਕ ਹੈ।
ਆਂਟੀ ਆਂਟੀ ਨਾ ਜਰਾ, ਆਂਟੀ ਮੈਨੂੰ ਨਾ ਉਹ ਕਮੀਜ਼ ਉਤਾਰ ਕੇ ਦਿਓ ਪਰਪਲ ਵਾਲੀ, ਮੈਂ ਨਾ ਉਹਦੀ ਲੈਸ।
ਅਤੇ ਤੁਸੀਂ ਕਿਹਾ ਸੀ ਪਹਿਲਾਂ ਸਾਨੂੰ ਮਿਲਿਆ ਨਹੀਂ ਸੀਗਾ, ਅਤੇ ਅਸੀਂ ਬਹੁਤ ਭਾਲਿਆ, ਮੈਂ ਇੰਸਟਾਗ੍ਰਾਮ 'ਤੇ ਵੀ ਭਾਲਿਆ, ਰਮਨ ਨੇ ਵੀ ਭਾਲਿਆ, ਪਰ ਨਹੀਂ ਲੱਭਾ ਸੀਗਾ ਕਿਉਂਕਿ ਸ਼ਾਰਟ ਉਹਦਾ ਬਣਾਇਆ ਨਹੀਂ ਸੀਗਾ ਹਜੇ ਨਿਊ Song ਕਰਕੇ।
ਹਾਂ, ਹਾਏ,
ਅਤੇ ਤੁਸੀਂ ਵੀ ਸਾਰੇ ਦੇਖਿਓ, ਅਮਨ ਭੰਗੂ ਦੇ ਨਾਮ 'ਤੇ ਆ ਅਤੇ ਨਜ਼ਾਰੇ Song, ਠੀਕ ਹੈ।
ਉਹ ਮੇਰੇ ਕੰਮ ਕਰਦੀ।
ਸ਼ਾਇਦ ਵੀਰ ਦਾ ਮੈਂ ਅੱਗੇ ਵੀ ਨਾਂ ਸੁਣਿਆ ਹੈ, ਸ਼ਾਇਦ ਪਹਿਲਾ ਗਾਣਾ ਹੀ ਹੈ, ਵੈਸੇ ਹੋ ਸਕਦਾ ਵੀ ਹੋਰ ਵੀ ਪਹਿਲਾਂ ਕੱਢੇ ਹੋਣ ਗਾਣੇ।
ਹੁਣ ਕੱਢ ਕੱਢ ਕੇ ਤੁਹਾਨੂੰ ਫੜਾਈ ਜਾਊਗੀ।
ਅਤੇ ਚਲੋ ਵੀਰੇ ਨੂੰ ਤਰੱਕੀਆਂ ਬਖਸ਼ੇ ਮਹਾਰਾਜ, ਤਾਂ ਕਿ ਉਹ ਭੈਣ ਦਾ ਹਰ ਸੁਪਨਾ ਪੂਰਾ ਕਰ ਸਕੇ।
ਮੋਟੇ
ਆਪਾਂ ਕੀ ਕਰੀ ਜਾਂਦੇ ਆ? ਮੇਕਅਪ ਹੋ ਰਿਹਾ, ਤੇਰਾ ਨਿੱਤ ਦਾ ਕੰਮ ਹੀ ਆ।
ਮੈਂ ਕਿਹੜਾ ਕਰਨਾ, ਵਿਆਹ ਤੇ ਲਿੱਤਾ ਸੀ ਢਾਈ ਸੌ ਰੁਪਏ ਦਾ।
ਹੈਂ, ਹੈਂ, ਸੋਣਾ ਸੋਣਾ ਨਹੀਂਗਾ, ਨੀਂਦ ਨਹੀਂ ਆਉਂਦੀ ਹੁਣ ਤੈਨੂੰ?
ਉਧਰ ਮੇਰੇ ਭਰਾ ਨੇ ਨਾ ਵੀਡੀਓ ਕਾਲ 'ਚ ਆਂਟੀ।
ਮਹਾਰਾਜ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਸਭ ਦਾ ਭਲਾ ਕਰੇ, ਗੁਰੂ ਰਾਮਦਾਸ ਜੀ ਸਭ ਦਾ ਭਲਾ ਕਰਨ। ਔਰ ਰਮਨ ਸੁਬਹ ਸੁਬਹ ਪੀਂਦੇ ਹੁੰਦੇ ਲੋਕ ਚਾਹ, ਤੇ ਇਹ ਇਹ ਸ਼ਾਮ ਨੂੰ ਪੀਣ ਲੱਗੀ ਯਾਰ। ਰੋਟੀ ਤੋਂ ਪਹਿਲਾਂ ਇਹ ਦਿੱਲੀ ਦੀ ਗਿੱਝੀ ਵੀ ਹੈ, ਕਿਉਂਕਿ ਇਹ ਖਾਂਦੇ ਹੁੰਦੇ ਸੀ ਢਾਈ ਵਜੇ, ਦੋ ਢਾਈ ਵਜੇ ਰੋਟੀ ਹਨਾ ਦਿੱਲੀ,
ਹੈਂ, ਦੋ ਢਾਈ ਵਜੇ ਨਹੀਂ, ਬਾਰਾਂ ਵਜੇ, ਗਿਆਰਾਂ ਬਾਰਾਂ ਵਜੇ, ਮਤਲਬ ਗਿਆਰਾਂ ਬਾਰਾਂ ਵੱਜ
ਗਿਆਰਾਂ ਬਾਰਾਂ ਵਜੇ ਰਾਤ ਨੂੰ, ਦੋ ਢਾਈ ਵਜੇ ਤਾਂ ਸੌਂਦੇ ਸੀਗੇ, ਤੇ ਉੱਥੋਂ ਦੀ ਗਿੱਝੀ ਵੀ ਆ।
ਡੇਢ ਦੋ, ਦੋ ਵਜੇ,
ਫਿਰ ਰਾਤ ਨੂੰ ਇਹ ਇੱਕ ਵਾਰ ਰੋਟੀ ਤੋਂ ਪਹਿਲਾਂ ਚਾਹ ਪੀਂਦੀ ਪੀਂਦੀ ਹੈ ਛੇ ਵਜੇ, ਸਾਢੇ ਪੰਜ ਛੇ ਵਜੇ।
ਸਾਢੇ ਪੰਜ ਨਹੀਂ, ਆ ਤਾਂ ਬੜੀ ਜਲਦੀ ਹੋ ਗਿਆ। ਬਣਦੀ ਸੀ ਸਾਡੀ ਅੱਠ, ਸਾਢੇ ਅੱਠ, ਕਈ ਵਾਰੀ ਨੌ ਵਜੇ ਵੀ।
ਕਹਿੰਦੇ ਹੁੰਦੇ ਨਾ ਸੌਣ ਤੋਂ ਪਹਿਲਾਂ ਮੋਬਾਇਲ ਨਾ ਦੇਖੋ, ਜੇ ਵੇਖਣਾ ਬੰਦ
ਉਦੋਂ ਤਾਂ ਮੌਸਮ ਨਹੀਂ ਸੀਗਾ, ਹੁਣ ਸਮਾਉ
ਹੁਣ ਸਵਾਏਗੀ।
ਟੀ ਵੀ ਦੇਖ ਲਓ ਜੇ ਨੀਂਦ ਨਹੀਂ ਆ ਰਹੀ ਤਾਂ ਠੀਕ ਹੈ।
ਤੇ ਸਮਾਉ ਉਦੋਂ ਮੌਸਮ ਚੇਂਜ ਨਹੀਂ ਸੀ ਹੋ ਗਿਆ।
ਮੋਬਾਇਲ ਨਾ, ਮੋਬਾਇਲ ਦੇਖਦੇ ਸਮੇਂ ਨਾ ਸੌਵੋ, ਕਿਉਂਕਿ ਦਿਮਾਗ
ਮੈਂ ਵੀ ਇੱਕ ਕਾਲੀ ਸਲਵਾਰ ਦਾ ਕੱਪੜਾ ਲੈ ਕੇ ਆਣਾ,
ਖਰਾਬ ਹੀ ਹੁੰਦਾ ਗਾ ਮੋਬਾਇਲਾਂ ਨਾਲ।
ਇੱਕ ਕਾਲੀ ਸਲਵਾਰ।
ਤੇ ਤਾਂ ਕਰਕੇ ਜਪਨੂਰ ਉਹ ਵੇਖ ਲਓ, ਜਪਨੂਰ ਪੈਣ ਲੱਗਿਆ ਮੋਬਾਇਲ ਹੀ ਵੇਖਦਾ ਹੁੰਦਾ,
ਮੈਂ ਲਿਖਣਾ ਨਹੀਂ ਤੇ ਮੈਂ ਬਾਜ਼ਾਰ ਜਾਂਦੇ ਆਂਟੀ ਸਾਰਾ ਕੁਛ ਹੀ ਭੁੱਲ ਜਾਂਦੀ ਆ। ਹੈਂ ਆਂਟੀ, ਬਾਜ਼ਾਰ ਜਾਂਦੇ ਸਾਰਾ ਕੁਝ ਭੁੱਲ ਜਾਂਦੀ ਆ।
ਝਾਤੀ ਝਾਤੀ ਕਰੀ ਜਾਂਦੀ ਆ ਆਪਸ ਵਿੱਚ ਹੀ,
ਲਿਖ ਕੇ ਲੈ ਕੇ ਜਾਇਆ ਕਰ।
ਲਿਖ ਕੇ ਹੀ ਲੈ ਕੇ ਜਾਂਦੀ ਆ ਚੀਜ਼ਾਂ, ਚਾਰ ਲਈ ਲੈ ਕੇ ਆਣੀਆਂ ਹੁੰਦੀਆਂ ਤੇ ਲਿਆਂਦੀ ਦੋ ਆ।
ਝਾਤੀ ਕਰੀ ਜਾਂਦੀ ਆ।
ਮੈਂ ਹੁਣ ਵਰਦੀ ਲੈਣ ਜਾਣਾ।
ਕੀ ਗੱਲ ਆ, ਫੋਨ ਦਵਾਂ ਤੈਨੂੰ ਮੈਂ ਹੁਣ?
ਚੱਲ ਚੈਨੀ ਜੀ ਖਾ ਕੇ ਨਾ ਕਿਤੇ ਹੋਰ ਨਾ ਮੇਰੇ ਪਿੱਛੇ ਲੱਗੇ ਧੱਕ ਬਾਹਲੀ ਚਲਾ।
ਹੈਂ ਜਾਪਾ ਫੋਨ ਲੈਣਾ?
ਨਹੀਂ, ਬੂਆ ਭੇੜ ਦੇ ਬਸ।
ਪੁੱਤ ਅੱਧੀ ਰਾਤ ਹੋਈ ਪਈ ਆ, ਹੁਣ ਨਹੀਂ ਜਾਣਾਗਾ, ਆ ਜਾ ਆਪਾ। ਚਲੋ ਪਾਓ ਹੁਣ। ਹੈਂ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਆਹ ਦੇਖੋ ਕੀ ਚੱਲ ਰਿਹਾ।
ਮੋਟੇ ਆ ਸੂਟ ਦੀ ਨਾ, ਹੈ ਆ ਸੂਟ ਦੀ ਮੈਂ ਉਹ ਲਿਆਣੀ ਲੈ ਲੱਗ ਗਈ ਇਹ ਸੂਟ ਤੇ ਮੇਰੇ, ਐਡਾ ਨਵਾਂ ਸੂਟ ਖਰਾਬ ਹੋ ਗਿਆ ਮੇਰਾ।
ਕੀ ਲੱਗ ਗਿਆ? ਤੰਬ ਹੁੰਦੀ ਆ ਖੁੰਗੀ।
ਖੁੰਗੀ ਆ ਲੱਗੀ ਵੀ ਦੇਖੋ ਸਾਈਡ ਤੇ ਹੈ ਜਾ ਕੇ, ਹਨਾ।
ਕਿੰਨਾ ਸੋਹਣਾ ਸੂਟ ਹੁੰਦਾ ਸੀ।
ਸੂਟ ਤੇ ਸੋਹਣਾ ਹੀ ਹੈ ਮੇਰਾ।
ਆਹ ਉੱਤੇ ਨਾ ਡੋਲ ਦੇ।
ਓਏ ਹੋਏ ਜਪਨੂਰ,
ਲੈ ਉਹ ਉਹ ਵੇਖੋ ਨੋਹਾਂ ਤੇ ਇਹਨੇ ਆਪ ਲਾਈ ਆ,
ਇੱਕ ਤੇ ਹੋਰ
ਆਪ ਲਾਈ ਇਹਨੇ।
ਨਹੀਂ ਨਹੀਂ, ਉਹ ਤੇ ਆਂਟੀ ਲਾ ਕੇ ਗਏ ਨੇ।
ਅੱਛਾ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰੋ ਕਿ ਗੁੱਡ ਮਾਰਨਿੰਗ।
ਜੱਪ ਸੌਣਾ ਨਹੀਂ ਹੋਣਾ।
ਚਲੋ ਜੱਪੂ ਨਿੰਨੀਆਂ ਕਰੀਏ, ਬਹੁਤ ਟਾਈਮ ਹੋ ਗਿਆ। ਇਹ ਜਿਹੜੀ ਮੇਰੀ ਪਰਪਲ ਕਮੀਜ਼ ਪਈ ਹੈ, ਕਮੀ ਪਰਪਲ ਮੇਰੀ ਕਮੀਜ਼ ਫਟ ਗਈ ਹੈ ਨਾ ਮੋਟੇ, ਤੇ ਉਹਦੀ ਸਲਵਾਰ ਔਰ ਚੁੰਨੀ ਪਈ ਹੈ।
ਹੂੰ
ਸਲਵਾਰ ਚੁੰਨੀ ਬਚ ਜਾਂਦੀਆਂ ਹਨਾ, ਕਮੀਜ਼ਾਂ ਸਾਡੀਆਂ ਘਸ ਜਾਂਦੀਆਂ। ਉਹਦੇ ਨਾਲ ਵੀ ਇਹ ਕਮੀਜ਼ ਮੈਚ ਹੋ ਜਾਊਗੀ ਹਨਾ।
ਹੂੰ ਕਾਕਾ ਸੌਂ ਗਿਆ। ਹੂੰ ਕਾਕਾ ਤਾਂ ਸੌਂ ਗਿਆ। ਲੈ ਕਾਕਾ ਤਾਂ ਸੌਂ ਗਿਆ ਜੱਪੂ ਦਾ। ਜੱਪੂ ਸੌਂ ਗਏ ਭਾਜੀ। ਜੱਪੂ ਭਾਜੀ ਦਾ ਸੁੱਤੇ ਪਏ ਕੰਬਲ 'ਚ।
ਤੇ ਫਰਾਈ ਹੋ ਗਿਆ।
ਆ ਫੇਰ ਖੋਲੀ ਫਿਰਦੀ ਆ ਯਾਰ, ਇਹਦੇ ਹੱਥ ਪਤਾ ਕਿਹੇ ਜੇ ਆ।
ਕਾਕਾ ਸੋਵੇ। ਉਹ ਫੇਰ ਲੈ ਗਈ। ਫੜੋ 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 ਫੜੋ। ਤੇ ਅੱਗੇ ਪਾਪਾ ਨੇ, ਅੱਗੇ ਪਾਪਾ ਨੇ।
ਫੜ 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 ਫੜ, ਕਾਹਤੋਂ ਫੜਾਈ ਏ ਯਾਰ?
ਮੋਟੇ ਨੂੰ ਕੱਢ ਕੇ। ਮੈਂ ਨਹੀਂ ਫੜਾਈ, ਆਪੇ ਫੜ ਕੇ ਲੈ ਗਈ। ਉਹ ਸਾਰੇ ਗਿਰ ਜੇਗੀ ਡੁੱਲ ਜੇਗੀ।
ਨੂਰੇ ਡੁੱਲ ਜੂਗੀ, ਡੁੱਲ ਜੂਗੀ, ਲਿਆ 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 ਲਿਆ, ਫੇਰ ਫੇਰ ਲੈ ਲਈ। ਉਹ ਟੇਢੀ ਕਰੀ ਬੈਠੀ ਆ ਏ, ਸਾਰੇ ਕੱਪੜੇ ਨਾਸ ਮਾਰ ਲੈਣੇ ਨੇ।
ਉਹ ਪਾਪਾ ਦੇ ਜਾਂਦੇ, ਪਾਪਾ ਦੇ।
ਕਾਹਤੋਂ ਫੜਾਉਣੀ ਹੁੰਦੀ ਆ ਇਹ ਚੀਜ਼ਾਂ ਯਾਰ?
ਮੈਂ ਨਹੀਂ ਲੈਂਦੀ ਬਈ, ਮੈਂ ਤੇ ਪੈਂਦੀ ਨਹੀਂ ਤੁਹਾਡੇ ਦੋਨਾਂ ਦੇ ਚੱਕਰ 'ਚ।
ਖੋਲ ਲਾ ਹੁਣ, ਬੜੇ ਪੱਕੇ ਹੱਥ ਕਹਿੰਦੀ ਆ ਤੂੰ, ਪੱਕੇ ਹੱਥ।
ਬੋਤਲ। ਹਾਏ, ਤੇਲ ਲਵਾ ਕੇ ਨਾ ਸ਼ਾਂਤੀ ਮਿਲੀ ਮੇਰੇ ਸਿਰ ਨੂੰ।
ਚਲੋ ਕਰਾਂ।
ਮੈਂ ਨਿੱਕੀ ਨੂੰ ਕਿਹਾ, ਮੈਂ ਕਿਹਾ ਨਿੱਕੀ ਮੇਰੇ ਤੇਲ ਲਾ ਦੇ। ਭਾ ਨਹੀਂ ਨਹੀਂ ਪਤਾ ਮੈਨੂੰ। ਤੇ ਫਿਰ ਨਿੱਕੀ ਕਹਿੰਦੀ ਕਹਿੰਦੀ ਆ ਚਾਚੀ ਤੁਹਾਡੇ ਲਾ ਦਿੰਨੀ ਆ। ਮੈਂ ਕਿਹਾ ਸਵੇਰੇ ਅਹ, ਸਵੇਰੇ ਧੋਤਾ ਸੀ ਨਾ, ਸਵੇਰੇ ਸਿਰ ਦਸਵੀਂ ਕਰਕੇ, ਤੇ ਮੈਂ ਕਿਹਾ ਮੈਂ ਕਿਹਾ ਹੁਣ ਹੁਣ ਗੁੱਤ ਕਰਨੀ ਔਖੀ ਹੈ, ਐਵੇਂ ਨਹੀਂ ਚੱਲਦਾ ਪੱਖਾ।
ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਆਪਾਂ ਫਿਰ ਮਿਲਦੇ ਹਾਂ। ਡੇਲੀ ਆਪਣਾ ਗਿਆਰਾਂ ਵਜੇ ਬਲੌਗ ਆਇਆ ਕਰੂਗਾ, ਤੁਸੀਂ ਡੇਲੀ ਵੇਖੋ, ਅੱਗੇ ਸ਼ੇਅਰ ਕਰਿਆ ਕਰੋ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਜਿਹੜੇ ਆਪਾਂ ਸ਼ਾਰਟ ਤੁਹਾਨੂੰ ਪਾਉਣੇ ਹੁੰਦੇ ਆ ਨਾ, ਸ਼ਾਰਟ ਸ਼ਾਰਟਾਂ 'ਤੇ ਕਈ ਵਾਰ ਨਾ ਨੋਟੀਫਿਕੇਸ਼ਨ ਨਹੀਂ ਆ ਰਹੀ ਗੀ ਕਈਆਂ ਨੂੰ, ਭੈਣ ਭਰਾਵਾਂ ਨੂੰ ਹੈ ਨਾ, ਜਿਨ੍ਹਾਂ ਨੂੰ ਟਾਈਮ ਬਾਅਦ ਨੋਟੀਫਿਕੇਸ਼ਨ ਆਉਂਦੀ ਆ, ਉਹ ਨਾ ਬੈਲ ਆਈਕਨ ਦਬਾ ਲਿਆ ਕਰੋ। ਦੁਬਾਰਾ ਬੈਲ ਆਈਕਨ ਦਬਾਓਗੇ ਆਲ 'ਤੇ ਕਰਕੇ ਬਸ ਛੱਡ ਦਿਓ, ਦੁਬਾਰਾ ਤੋਂ ਤੁਹਾਨੂੰ ਨੋਟੀਫਿਕੇਸ਼ਨ ਮਿਲਣ ਲੱਗ ਜਾਇਆ ਕਰੂਗੀ। ਠੀਕ ਹੈ ਜੀ, ਅਤੇ ਚਲੋ ਫਿਰ ਰਮਨ ਨਿੱਕੇ ਨਿੱਕੇ ਹੱਥਾਂ ਨਾਲ ਸਤਿ ਸ੍ਰੀ ਅਕਾਲ
ਮੈਂ ਨਾ ਕੁਝ ਕਹਿਣਾ ਸੀ, ਭੁੱਲ ਗਈ।
ਕਹਿ ਦੇ,
ਨੀਂਦ ਆ ਰਹੀ ਸਵੇਰ ਤੇ, ਦਿਮਾਗ ਗੱਲ ਹੀ ਨਹੀਂ ਯਾਦ ਆ ਰਹੀ।
ਕਰ ਲਾ।
ਚੇਤਾ ਦੀ ਜਿੱਦ ਕਰਦੇ ਹੋ ਨਾ ਚੀਜ਼ ਫੜਾਉਂਦੇ ਹੋ।
ਕਿਵੇਂ? ਕੀ ਕੀ
ਤੁਹਾਡੇ ਦੋਨਾਂ ਦੇ ਚੱਕਰ 'ਚ ਮੈਂ ਫਸ ਜਾਂਦੀ ਹਾਂ।
ਕਿਉਂ, ਕਾਹਤੋਂ?
ਹੋਰ ਇਹ ਉਹ ਉਹ ਚੀਜ਼ ਨਹੀਂ ਫੜਾਉਂਦੀ, ਤੁਸੀਂ ਚੀਜ਼ ਲੈਣ ਨਹੀਂ ਦਿੰਦੇ ਉਹਨੂੰ, ਤੇ ਉਹ ਉਹਦੇ ਤੋਂ ਚੀਜ਼ ਫੜਨੀ ਪਤਾ ਕਿੰਨੀ, ਹੱਥ ਪਤਾ ਕਿੰਨੇ ਪੱਕੇ ਪਾਉਂਦੀ ਹੈ।
ਉਹ ਲੈਣ ਦਾ ਹੁਣ ਜਿਹੜੀ ਚੀਜ਼ ਖਾਣਾ ਉਹਦੇ ਦੇਣ ਵਾਲੀ ਉਹ ਉਹ ਤਾਂ ਠੀਕ ਆ, ਅਤੇ ਜਿਹੜੀ ਚੀਜ਼ ਉਹਦੇ ਕੰਮ ਦੀ ਨਹੀਂ ਉਹ ਦੇਣੀ ਕਿਉਂ ਆ ਉਹਨੂੰ?
ਉਹ ਦੇਖੋ ਜੱਪੂ, ਦਿਖਾਈ ਜਰਾ, ਇਹ ਦਿਖਾਈ ਪਾਪਾ। ਆ ਆ ਹੁਣ ਨਹੀਂ ਲੈਣੀ ਤੁਸੀਂ, ਇਹ ਗੰਦੀਆਂ ਚੀਜ਼ਾਂ ਹੁੰਦੀਆਂ ਜੱਪੂ ਲਈ। ਓਕੇ ਜਪਨੂਰ, ਆਹ ਜਿਹੜੀ ਚੀਜ਼ੀ ਨੇ ਪੀਪੀ ਨਹੀਂ ਹੈ, ਇਹ ਨੇਲ ਪੇਂਟ ਹੈ।
ਜੇ ਜਿੱਦੀ ਹੈ, ਮੈਂ ਇਹਦਾ ਪਿਓ ਆ,
ਤੇ ਤੁਸੀਂ ਤਾਂ ਮਹਾਂਪੁਰਸ਼ ਹੋ ਫਿਰ, ਮਹਾ ਜਿੱਦੀ ਮਹਾਂਪੁਰਸ਼।
ਮਹਾ ਜਿੱਦੀ, ਮਹਾਂਪੁਰਸ਼ ਤਾਂ ਨਹੀਂ ਗੇ, ਮਹਾ ਜਿੱਦੀ, ਕਿਉਂਕਿ ਜਿਹੜੀ ਚੀਜ਼ ਨੁਕਸਾਨ ਆ ਨੁਕਸਾਨ ਆ ਉਹ ਚੀਜ਼ ਨਹੀਂ ਦੇਣੀ ਆਪਾਂ ਬੱਚੇ ਨੂੰ।
ਹਾਂ, ਜਿੱਦਿਆਂ ਦਾ ਵੱਡਾ ਜਿੱਦੀ। ਲੋ ਪੀਪੀ ਆ, ਫੈਨ ਚਲਾਈਏ ਫੈਨ ਐ ਵਾਲਾ
ਆਵੇ ਫੈਨ ਚਲਾ ਲਓ ਪੁੱਤ, ਇਹ ਖੋਲੀ ਨਾ, ਖੋਲ ਖੋਲ੍ਹਣੀ ਨਹੀਂ ਇਹ ਤੋਂ ਤਾਂ ਹੁਣ ਕਸ ਕੇ ਲਾਈ ਵੀ ਆ ਮੇਰੀ। ਓਏ ਫੈਨ ਚੱਲਦਾ ਓਏ,
ਆ ਦੇਖੀ, ਪੱਖਾ ਤੇਜ਼ ਚੱਲੇਗਾ ਨਾ ਫੇਰ ਚੱਲੂਗੀ, ਪਤਾ ਉਵੇਂ ਨਹੀਂ ਚੱਲਣੀ।
ਅੱਗੇ ਅੱਗੇ ਚਲਾਉਂਦੇ ਨੇ, ਹਵਾ ਜੀ ਲੈ ਕੇ ਭੱਜੇ ਫਿਰਨਾ ਜਵਾਕਾਂ ਨੇ ਹਨਾ।
ਇੱਕ ਐ ਵਾਲਾ ਵੀ ਤੇ ਆਉਂਦਾ ਸੀ ਐਵੇਂ ਵਾਲਾ ਹਨਾ।
ਹਾਂ, ਡਮਰੂ ਜੇ ਆਉਂਦੇ ਹੁੰਦੇ ਸੀ ਹਨਾ, ਡਮਰੂ ਜੇ।
ਆ ਜਿਹੜੀਆਂ ਫਿਰਦੀਆਂ ਹੁੰਦੀਆਂ ਕੁੜੀਆਂ।
ਡਮਰੂ ਵੀ ਆਉਂਦੇ ਸੀ ਇੱਕ ਆਹ ਵਾਲੇ ਐਵੇਂ ਜਿਹੜੇ ਡੰਡੀ ਹੁੰਦੀ ਸੀ ਤੇ ਪੱਖਾ ਮਿਲਦਾ ਸੀ, ਪਤਾ ਨੀ ਕਿਹਦੇ ਨਾਲ ਮਿਲਦਾ ਸੀ।
ਹੂੰ ਹੂੰ
ਤੇ ਕਿੰਨਾ ਕੁਛ ਸਮਾਨ ਵਾਲੀਆਂ ਚੀਜ਼ਾਂ ਮਿਲਦੀਆਂ, ਹੁਣ ਤੇ ਆਉਂਦੀਆਂ ਹੀ ਨਹੀਂ ਕੁਛ।
ਹੂੰ।
ਪਹਿਲੇ ਉਹ ਪਰਚੀਆਂ ਹੁੰਦੀਆਂ ਸੀ ਕਿ ਚਵਾਨੀ ਦੀ ਪਰਚੀ ਚ ਇੱਕ ਰੁਪਏ ਦੀਆਂ ਚਾਰ ਪਰਚੀਆਂ ਨੇ ਕਿ ਸੈੱਟ ਨਿਕਲੇਗਾ ਹਨਾ, ਕੋਈ ਕੋਈ ਕੁਛ ਨਿਕਲੇਗਾ।
ਹਾਂ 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 ਹਾਂ। ਉਹ ਸ਼ਾਇਦ ਸਿੰਧੂ ਦੀ ਦਾਦੀ ਸੀਗੀ, ਖਣੀ ਖਣੀ ਦਾਦੂ ਹੀ ਸੀ ਸ਼ਾਇਦ ਸਿੰਧੂ ਦੀ। ਉਹ ਮੰਜਾ ਡਾਹ ਕੇ ਸਮਾਨ ਰੱਖ ਕੇ ਬਹਿੰਦੇ ਹੁੰਦੇ ਸੀ ਸਕੂਲ ਪ੍ਰਾਇਮਰੀ ਦੇ ਮੂਹਰੇ ਸਾਡੇ ਦੇ, ਤੇ ਉਹ ਤੋਂ ਫਿਰ ਚੀਜ਼ ਚੂਜ਼ ਲੈਣੀ।
ਹਾਂ,
ਇੱਕ ਮੋਗਲੀ ਚੂਰਨ ਆਉਂਦਾ ਹੁੰਦਾ ਸੀ, ਬਹੁਤ ਸਵਾਦ ਹੁੰਦਾ ਸੀ। ਵਾਹ ਵੀ।
ਮੋਗਲੀ ਚੂਰਨ ਇੱਕ ਉਹ ਆਉਂਦੀ ਸੀ, ਕਰੰਚੀ ਆਉਂਦੀ ਸੀ, ਉਹਦੇ ਵਿੱਚ ਨਾ ਬੈਟ ਬਾਲ, ਰੈਕਟ ਵਗੈਰਾ ਇਹ ਚੀਜ਼ਾਂ ਨਿਕਲਦੀਆਂ ਸੀ ਉਹਦੇ 'ਚ ਨਾ ਉਹ ਪਰਚੀਆਂ ਨਿਕਲਦੀਆਂ।
ਨਾ ਉਹ ਚੀਜ਼ਾਂ ਰਹੀਆਂ, ਨਾ ਉਹ ਮੌਸਮ ਰਹੇ, ਤੇ ਨਾ ਉਹ
ਦਿਨ ਰਹੇ, ਸਮਾਂ ਨਹੀਂ ਰਿਹਾ, ਉਹ ਸਮਾਂ ਨਹੀਂ ਰਿਹਾ।
ਦਿਨ ਰਹੇ,
ਮੇਨ ਗੱਲ ਹੈ ਸਾਰੀਆਂ ਚੀਜ਼ਾਂ
ਤੇ ਨਾ ਰਿਸ਼ਤੇਦਾਰੀਆਂ ਰਹੀਆਂ ਉਹ।
ਸਮਾਂ ਰਿਹਾ, ਸਮਾਂ ਸਮਾਂ ਦੇ ਸਮੇਂ ਦੇ ਹਿਸਾਬ ਨਾਲ ਨਾ ਸਾਰੀਆਂ ਚੀਜ਼ਾਂ ਬਦਲ ਗਈਆਂ।
ਕੀ ਚਾਹੀਦਾ ਪੁੱਤ? ਕੀ ਲੈਣਾ ਹੈਂ?
ਖਾਣ ਪੀਣ ਬਦਲ ਗਿਆ ਤੇ ਬੰਦੇ ਦਾ ਸੁਭਾਅ।
ਕਿਹੜਾ ਡੱਬਾ?
ਕਿਹੜਾ ਡੱਬਾ? ਬੰਬਲ,
ਅੱਛਾ, ਕੰਬਲ ਲੈਣਾ।
ਇਹ ਵਾਲਾ ਬੰਬਲ, ਛੋਟਾ ਕੰਬਲ ਦੇਣਾ, ਨਵਾਂ ਕੰਬਲ ਦੇਣਾ ਤੇ ਇਹ ਗੰਦਾ ਜਿਹਾ ਕੰਬਲ ਲੈਣਾ?
ਛੋਟਾ ਦੇ ਦੇ, ਛੋਟਾ ਕੰਬਲ। ਨਵਾਂ ਕੰਬਲ ਕੱਢ ਦਗੇ। ਕਿਹੜਾ ਲੈਣਾ ਹੋਰ?
ਆਹੀ ਲੈਣਾ। ਇਹ ਗੰਦਾ ਜਿਹਾ ਕੰਬਲ ਲੈਣਾ? ਆਹ ਤੇ ਗੰਦਾ ਆ।
ਤੇ ਕੰਬਲ ਲੈ ਕੇ ਫੇਰ ਕੀ ਕਰਨਾ? ਦੇ ਦੇ ਯਾਰ, ਕੱਢ ਦੇ ਜੱਪੂ।
ਚਲੋ ਖੋਲਣਾ ਹੀ ਹੈ ਹੁਣ, ਸੋਣਾ ਹੈ, ਸੋਵੋ।
ਹੈਂ? ਏਸੀ ਤਾਂ ਰਹਿਣ ਦੇ ਚਲਾਉਣ ਨੂੰ, ਹਨਾ?
ਏਸੀ ਨਹੀਂ ਚਲਾਣਾ ਨਾ,
ਨਹੀਂ, ਏਸੀ ਨਹੀਂ ਚਲਾਉਣਾ।
ਮੌਸਮ ਠੰਡਾ ਹੀ ਹੈ।
ਹਾਂ, ਮੌਸਮ ਠੰਡਾ ਪੁੱਤ।
ਗੁੱਡ ਨਾਈਟ ਕਰ ਦੋ ਸਾਰਿਆਂ ਨੂੰ, ਗੁੱਡ ਨਾਈਟ ਕਰ ਦੋ,
ਕਹ ਗੁੱਡ ਨਾਈਟ ਜੀ, ਸਤਿ ਸ਼੍ਰੀ ਅਕਾਲ ਜੀ।
ਗੁੱਡ ਨਾਈਟ ਕਰ ਦੋ ਮੋਟੇ।